ਅੱਜ ਤੁਹਾਡੇ ਨਾਲ ਜੁੜਨ ਦਾ ਕਾਰਨ ਹੈ ਕਿ ਜਥੇਦਾਰ Gargaj ਸਾਬ੍ਹ ਦਾ ਇੱਕ ਬਿਆਨ ਬੜਾ ਹਾਸੋਣਾ ਹੈ। ਹਾਸੋਣਾ ਇਸ ਕਰਕੇ ਸੰਗਤ ਜੀ, ਕਿਉਂਕਿ ਉਲਟੀ ਗੰਗਾ ਵਗਾ ਰਹੇ ਨੇ, ਮਰਿਆਦਾ ਦਾ ਪਾਠ ਸੁਣਾ ਰਹੇ ਨੇ, ਮਰਿਆਦਾ ਦੇ ਬਾਰੇ ਹਿੱਕ ਠੋਕ ਕੇ ਗੱਲ ਕਰ ਰਹੇ ਨੇ ਕਿ ਮਰਿਆਦਾ ਤੇ ਸਾਰੇ ਪਹਿਰਾ ਦੇਣ। ਉਹ Gargaj ਸਾਬ੍ਹ ਜੋ ਕਿ ਗੁਰੂ ਸਾਹਿਬ ਦੀ ਸਥਾਪਿਤ ਪੰਥ ਦੀ ਜਿਹੜੀ ਰੋਹ ਰੀਤਾਂ ਨੇ, ਮਰਿਆਦਾ ਨੇ, ਉਹਨਾਂ ਨੂੰ ਕਿੱਲੀ ਟੰਗ ਕੇ ਰਾਤ ਦੇ ਹਨੇਰਿਆਂ 'ਚ ਪ੍ਰਧਾਨ ਥਾਪੇ ਗਏ ਸੀ ਇੱਕ ਭਗੌੜੇ ਧਿਰ ਵੱਲੋਂ, ਅਕਾਲ ਤਖਤ ਸਾਹਿਬ ਦੇ ਭਗੌੜੇ ਧਿਰ ਵੱਲੋਂ। ਹੁਣ ਉਸ ਧਿਰ ਦੀ ਹੋਈ ਪੂਰੀ ਹਿੱਕ ਠੋਕ ਕੇ ਪੈਰਗਾਰੀ ਕਰ ਰਹੇ ਨੇ। ਜਥੇਦਾਰ Gargaj ਸਾਬ੍ਹ, ਤੁਸੀਂ ਕੌਮ ਦੇ ਜਥੇਦਾਰ ਹੋ, ਤੁਹਾਡੇ ਤੋਂ ਇੰਨੀ ਹੇਠਾਂ ਪੱਧਰ ਦੀ ਜਿਹੜੀ ਤੁਸੀਂ ਗੱਲਾਂ ਕਰਨੀ ਸ਼ੁਰੂ ਕਰਤੀਆਂ, ਇਹਦੀ ਉਮੀਦ ਨਹੀਂ ਸੀ। ਆਪਣੀ ਤੁਲਨਾ ਤੁਸੀਂ ਗਿਆਨੀ ਹਰਪ੍ਰੀਤ ਸਿੰਘ ਨਾਲ ਹਮੇਸ਼ਾ ਕਰਦੇ ਹੋ, ਕਰਨੀ ਵੀ ਚਾਹੀਦੀ ਹੈ। ਕੋਈ ਇੱਕ ਤੁਹਾਡੇ ਤੋਂ ਪਹਿਲਾਂ ਇਤਿਹਾਸ 'ਚ ਬੰਦਾ ਉਸੇ ਥਾਂ ਤੇ ਬੈਠ ਕੇ ਨਾਮ ਲਿਖਾ ਕੇ ਗਿਆ ਹੋਵੇ, ਉਹਦੇ ਨਾਲ ਤੁਲਨਾ ਬੇਸ਼ੱਕ ਕਰੋ, ਪਰ ਉਹਨਾਂ ਨੂੰ ਮਰਿਆਦਾ ਦਾ ਪਾਠ ਨਾ ਪੜ੍ਹਾਓ ਤੁਸੀਂ ਕਿਰਪਾ ਕਰਕੇ। ਗਿਆਨੀ ਹਰਪ੍ਰੀਤ ਸਿੰਘ ਇੱਕ ਧਿਰ ਦੇ ਨਹੀਂ, ਗਿਆਨੀ ਹਰਪ੍ਰੀਤ ਸਿੰਘ ਕੌਮ ਦੇ ਜਥੇਦਾਰ, ਸਰਵ ਪ੍ਰਵਾਨਿਤ ਕੌਮ ਦੇ ਜਥੇਦਾਰ ਸੀ ਤੇ ਤੁਹਾਡੀ ਪ੍ਰਵਾਨਗੀ ਦੀਆਂ ਗੱਲਾਂ ਤਾਂ ਹਜੇ ਤੱਕ ਵੀ ਲਟਕ ਰਹੀਆਂ ਨੇ। ਤੁਸੀਂ ਇਤਿਹਾਸ 'ਚ ਇੱਕ ਪਹਿਲੇ ਜਥੇਦਾਰ ਹੋ ਜਿਹਦੀ ਪ੍ਰਵਾਨਗੀ ਹਜੇ ਤੱਕ ਵੀ ਕਈ Sikh ਸੰਸਥਾਵਾਂ, ਸੰਪਰਦਾਵਾਂ ਤੇ ਟਕਸਾਲਾਂ ਖੁੱਲੇ ਆਮ ਮੌਜੂਦ ਨਹੀਂ ਕਰਦੀਆਂ, ਮਨਜ਼ੂਰ ਨਹੀਂ ਕਰਦੀਆਂ। ਤੇ ਐਸਜੀਪੀਸੀ ਕਿਸ ਅਨੁਸਾਰ ਕਦੇ ਸ਼ਤਾਬਦੀਆਂ ਦਾ ਬਹਾਨਾ ਦੇ ਕੇ ਤੇ ਕਿਸ ਨਾ ਮਾਪਦੰਡ ਨੂੰ ਅਪਣਾ ਕੇ ਕੋਝੀਆਂ ਸਾਜ਼ਿਸ਼ਾਂ ਕਰ ਕਰਕੇ ਤੁਹਾਨੂੰ ਜਥੇਦਾਰ ਸਥਾਪਿਤ ਕਰਨ ਦੀ ਕੋਸ਼ਿਸ਼ 'ਚ, ਨਾਕਾਮ ਕੋਸ਼ਿਸ਼ 'ਚ। ਤੇ ਉੱਥੇ ਗਿਆਨੀ ਹਰਪ੍ਰੀਤ ਸਿੰਘ ਕੌਮ ਦੇ ਉਹ ਸ਼ਕਤੀਸ਼ਾਲੀ ਜਥੇਦਾਰ ਸਨ। ਬੜੀ ਦੇਰ ਬਾਅਦ ਇੱਕ ਕੌਮ ਨੂੰ ਉਹੋ ਜਿਹਾ ਜਥੇਦਾਰ ਦੇਖਣ ਨੂੰ ਮਿਲਿਆ ਜਿਹਦੇ ਗੋਡੀ ਹੱਥ ਦੇਸ਼ ਦਾ ਹੋਮ ਸੈਕਟਰੀ ਵੀ ਲਾਉਂਦਾ ਸੀ, ਜਿਹਦੇ ਗੋਡੀ ਹੱਥ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਵੀ ਲਾਉਂਦਾ ਸੀ, ਜਿਹਦੇ ਗੋਡੀ ਹੱਥ ਕਾਂਗਰਸ ਦਾ ਸਾਬਕਾ ਮੁੱਖ ਮੰਤਰੀ ਪੰਜਾਬ ਦਾ ਚੰਨੀ ਵੀ ਲਾਉਂਦਾ ਸੀ। ਉਹ ਇੱਕ ਧਿਰ ਦੇ ਬਣ ਕੇ ਨਹੀਂ ਰਹੇ, ਕੌਮ ਦੇ ਜਥੇਦਾਰ ਬਣ ਕੇ ਵਿਚਰੇ। ਇਸ ਕਰਕੇ ਉਹਨਾਂ ਨੂੰ ਇੱਕ ਵੱਡਾ ਮੁੱਲ ਜੋ ਦੇਣਾ ਪਿਆ, ਪਰ ਉਹ ਆਪਦੇ ਸਿਦਕ ਤੇ ਤੇ ਸਿੱਖੀ ਤੇ ਬਿਲਕੁਲ ਉਹਨਾਂ ਨੇ ਕੰਪਰੋਮਾਈਜ਼ ਨਹੀਂ ਕੀਤਾ ਤੇ ਚੜ੍ਹਦੀ ਕਲਾ ਨਾਲ ਵਿਚਰੇ, ਜਿਸ ਦਾ ਨਤੀਜਾ ਇਹ ਰਿਹਾ ਕਿ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਚੱਲੀ ਮੁਹਿੰਮ ਦੇ ਲੱਖਾਂ ਡੈਲੀਗੇਟਾਂ ਨੇ ਉਹਨਾਂ ਨੂੰ ਇੱਕ ਜਥੇਦਾਰੀ ਉਹ ਦਿੱਤੀ ਤੇ ਉਹ ਸੇਵਾ ਸੰਭਾਲੀ ਕਿ ਜਿਹਦੇ ਨਾਲ ਕੌਮ ਦੀ ਆਉਣ ਵਾਲੀ ਪੀੜ੍ਹੀਆਂ ਦੀ ਲੀਡਰਸ਼ਿਪ ਜੀ ਚੋਂ ਉੱਭਰਨੀ ਹੈ।
ਤੇ ਜਥੇਦਾਰ ਸਾਹਿਬ, ਆਪ ਜੀ ਗੱਲਾਂ ਮਰਿਆਦਾ ਦੀ ਕਰ ਰਹੇ ਹੋ। ਤੁਹਾਡੇ ਸਾਹਮਣੇ ਹੀ ਕੁਝ ਦਿਨ ਪਹਿਲਾਂ ਹਰਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਸਾਹਿਬ, ਸਾਬਕਾ ਕਾਰਜਕਾਰੀ ਜਥੇਦਾਰ ਅਕਾਲ ਤਖਤ ਗਿਆਨੀ ਰਘਬੀਰ ਸਿੰਘ ਜੀ, ਉਹਨਾਂ ਨੂੰ ਕਿਵੇਂ ਧੱਕੇ ਨਾਲ ਛੁੱਟੀ ਭੇਜਿਆ ਗਿਆ, ਕਿਵੇਂ ਜਥੇਦਾਰਾਂ ਦੀ ਕਿਰਦਾਰ ਕੁਸ਼ੀ ਹੋਈ। ਕੀ ਇਹ ਜਥੇਦਾਰੀ ਤੁਸੀਂ ਆਪਦੇ ਨਾਲ ਛਾਤੀ ਤੇ ਲੈ ਕੇ ਨਾਲ ਲੈ ਜਾਣੀ ਹੈ? ਆਪਾਂ ਵੀ ਕਦੇ ਸੇਵਾ ਮੁਕਤ ਹੋਣਾ। ਕੀ ਤੁਸੀਂ ਪਰੰਪਰਾਵਾਂ ਛੱਡ ਕੇ ਜਾ ਰਹੇ ਹੋ? ਅੱਜ ਮੌਕਾ ਹੈ ਤੁਹਾਡੇ ਕੋਲ ਇਹ ਬਾਬਾ ਬੁੱਢਾ ਜੀ ਦੀ ਗੱਦੀ ਦੇ ਹੱਕ 'ਚ ਖਲੋਣ ਦਾ। ਅੱਜ ਮੌਕਾ ਹੈ ਤੁਹਾਡੇ ਕੋਲ ਇਹ ਛੇਵੇਂ ਪਾਤਸ਼ਾਹ ਦੇ ਤਖਤ ਜਿਹੜਾ ਰਚਿਆ ਪਾਤਸ਼ਾਹ ਨੇ, ਮੀਰੀ ਪੀਰੀ ਦਾ ਸਿਧਾਂਤ ਕੇਂਦਰ, ਜਿੱਥੋਂ ਸਾਰਾ ਸਿੱਖ ਪੰਥ ਊਰਜਾ ਲੈਂਦਾ, ਇਸ ਦੇ ਅਸਥਾਨ ਨੂੰ ਬਰਕਰਾਰ ਰੱਖਣ ਦਾ ਤੇ ਇਹਨੂੰ ਬੁਲੰਦੀਆਂ 'ਚ ਲੈ ਕੇ ਜਾਣ ਦਾ। ਸੇਵਾ ਗੁਰੂ ਨੂੰ ਸਮਰਪਿਤ ਹੋ ਕੇ ਨਿਭਾਓ, ਇੱਕ ਭਗੌੜੇ ਧਿਰ ਨੂੰ ਸਮਰਪਿਤ ਹੋ ਕੇ ਨਾ ਨਿਭਾਓ।